ਸਰਕਾਰੀ ਕਿਰਤੀ ਕਾਲਜ ਨਿਆਲ ਪਾਤੜਾਂ ਵਿਖੇ ਅੱਜ ਦਿਨ ਬੁੱਧਵਾਰ ਨੂੰ ਸਵੇਰੇ 12 ਵਜੇ ਪ੍ਰਿੰਸੀਪਲ ਪ੍ਰੋਫੈਸਰ ਅਮਰਜੀਤ ਸਿੰਘ ਦੀ ਅਗਵਾਈ ਹੇਠ ਐਨਐਸਐਸ ਵਿਭਾਗ ਦੇ ਵੱਲੋਂ ਗਰਲ ਚਾਈਲਡ ਡੇ ਮਨਾਇਆ ਗਿਆ। ਪ੍ਰਿੰਸੀਪਲ ਪ੍ਰੋਫੈਸਰ ਅਮਰਜੀਤ ਸਿੰਘ ਨੇ ਵਿਦਿਆਰਥਣਾਂ ਨੂੰ ਮੁਬਾਰਕਬਾਦ ਦਿੰਦਿਆਂ ਕਿਹਾ ਕਿ ਕੁੜੀਆਂ ਹਰ ਖੇਤਰ ਦੇ ਵਿੱਚ ਮੁੰਡਿਆਂ ਦੇ ਨਾਲੋਂ ਅੱਗੇ ਨੇ। ਭਾਵੇਂ ਕਈ ਥਾਵਾਂ ਤੇ ਸੀਟੀ ਸਕੈਨ ਰਾਹੀਂ ਚੈੱਕ ਕਰਕੇ ਕੁੜੀਆਂ ਨੂੰ ਮਾਰ ਦਿੱਤਾ ਜਾਂਦਾ ਹੈ। ਇਸ ਦੇ ਲਈ ਸਾਡੇ ਸਾਰਿਆਂ ਦੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਕੁੜੀਆਂ ਦੇ ਨਾਲ ਭੇਦਭਾਵ ਕਰਨ ਵਾਲੇ ਲੋਕਾਂ ਨੂੰ ਨਾਰੀ ਸ਼ਕਤੀ ਬਾਰੇ ਜਾਗਰੂਕ ਕਰੀਏ।
ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਉਹ ਸਰਕਾਰੀ ਕਿਰਤੀ ਕਾਲਜ ਨਿਆਲ ਪਾਤੜਾਂ ਵਿਖੇ ਜਿਹੜਾ ਨੈਸ਼ਨਲ ਗਰਲ ਚਾਈਲਡ ਡੇ ਦੇ ਵਜੋਂ ਅਸੀਂ ਸਾਰੇ ਵਿਦਿਆਰਥੀਆਂ ਦੇ ਨਾਲ ਤੇ ਸਟਾਫ ਦੇ ਨਾਲ ਮਿਲ ਕੇ ਮਨਾ ਰਹੇ ਹਾਂ, ਕਿਉਂਕਿ ਸਾਡੇ ਕਾਲਜ ਦੇ ਵਿੱਚ ਤਕਰੀਬਨ 1400 ਬੱਚੇ ਹਨ। ਉਹਦੇ ਵਿੱਚ ਸਾਡੇ ਕੋਲ 600, 650 ਜਿਹੜੀਆਂ ਹੈ ਉਹ ਲੜਕੀਆਂ ਪੜ੍ਹਦੀਆਂ ਹਨ। ਅੱਜ ਦੇ ਦਿਨ ਦੀ ਜਿਹੜੀ ਇੰਪੋਰਟੈਂਸ ਹੈ ਨੈਸ਼ਨਲ ਲੈਵਲ ਤੇ ਸਟੇਟ ਲੈਵਲ ਤੇ, ਕਿ ਲੜਕੀਆਂ ਜਿਹੜੀਆਂ ਹੈ ਉਹ ਜਿਵੇਂ ਪੁਰਾਣੀ ਧਾਰਨਾ ਸੀਗੀ ਕਿ ਲੜਕੀਆਂ ਜਦੋਂ ਪੈਦਾ ਹੋ ਜਾਂਦੀਆਂ ਨੇ ਤੇ ਲੱਗਦਾ ਹੈ ਘਰਦਿਆਂ ਨੂੰ ਕਿ ਇਹ ਸਾਡੇ ਤੇ ਬੋਝ ਬਣ ਗਈਆਂ, ਉਹ ਪੁਰਾਣਾ ਸਮਾਂ ਸੀ। ਹੁਣ ਦੇ ਜਿਹੜਾ ਸਮਾਂ ਹੈ, ਉਹ ਜਦੋਂ ਅਸੀਂ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਐਜੂਕੇਟ ਕਰਦੇ ਹਾਂ, ਲੜਕੀਆਂ ਅੱਜ ਕੱਲ੍ਹ ਪੜ੍ਹ ਲਿਖ ਕੇ ਬਹੁਤ ਹੀ ਉੱਚੇ ਉੱਚੇ ਅਹੁਦਿਆਂ ਦੇ ਉੱਤੇ ਪਹੁੰਚ ਗਈਆਂ ਹਨ, ਚਾਹੇ ਉਹ ਆਰਮੀ ਦਾ ਤੁਸੀਂ ਲਗਾ ਲਓ, ਡਿਫੈਂਸ ਸਰਵਿਸਿਜ਼ ਲਗਾ ਲਓ, ਆਈਏਐਸ, ਸਿਵਲ ਸਰਵਿਸਿਜ਼ ਔਰ ਪੁਲਿਸ ਦੇ ਵਿੱਚ, ਪੈਰਾਮਿਲਟਰੀ ਫੋਰਸਿਸ ਦੇ ਵਿੱਚ ਕੁੜੀਆਂ ਜਿਹੜੀਆਂ ਹੈ ਅੱਜ ਕੱਲ੍ਹ ਉਹ ਮੱਲਾਂ ਮਾਰ ਰਹੀਆਂ ਹਨ। ਸੋ ਸਾਨੂੰ ਇਹੀ ਸੁਸਾਇਟੀ ਦੇ ਵਿੱਚ ਧਿਆਨ ਰੱਖਣਾ ਚਾਹੀਦਾ ਹੈ ਕਿ ਬੱਚਾ ਜਿਹੜਾ ਵੀ ਹੈ, ਚਾਹੇ ਲੜਕਾ ਹੈ ਜਾਂ ਲੜਕੀ ਹੈ, ਉਹ ਕੋਈ ਕਿਸੇ ਤੇ ਬੋਝ ਨਹੀਂ ਹੈ। ਸਗੋਂ ਉਸ ਨੂੰ ਸਾਨੂੰ ਜਿਹੜੀਆਂ ਕਦਰਾਂ ਕੀਮਤਾਂ ਸਿਖਾਉਣੀਆਂ ਹਨ ਤੇ ਨਾਲ ਹੀ ਉਹਨੂੰ ਜਿਹੜੀ ਅੱਛੀ ਪੜ੍ਹਾਈ ਦੇਣੀ ਹੈ, ਉਹ ਸਾਨੂੰ ਪ੍ਰੋਵਾਈਡ ਕਰਨੀ ਚਾਹੀਦੀ ਹੈ, ਸੋ that ਕਿ ਉਹ ਆਪਣੀ ਲਾਈਫ ਨੂੰ ਵਧੀਆ ਤਰੀਕੇ ਦੇ ਨਾਲ ਸੈੱਟ ਕਰ ਸਕਣ, ਆਪਣੇ ਘਰ ਨੂੰ ਆਰਥਿਕ ਜਿਹੜੀ ਹੈ ਉਹ ਵਧੀਆ ਤਰੀਕੇ ਦੇ ਨਾਲ ਚਲਾ ਸਕਣ, ਆਪਣੇ ਮਾਂ ਬਾਪ ਦੀ ਜਿਹੜੀ ਹੈ ਉਹ ਵਧੀਆ ਇੱਜ਼ਤ ਕਰ ਸਕਣ ਔਰ ਸੁਸਾਇਟੀ ਇਸ ਤਰੀਕੇ ਦੇ ਨਾਲ ਹੀ ਹੌਲੀ ਹੌਲੀ ਜਿਹੜੀ ਹੈ ਇੰਪਰੂਵ ਹੋ ਜਾਏਗੀ। ਇਸ ਕਰਕੇ ਇਸ ਦੇ ਸਬੰਧ ਦੇ ਵਿੱਚ ਜਿਹੜੀਆਂ ਜੇ ਨੈਸ਼ਨਲ ਗਰਲ ਚਾਈਲਡ ਦੀ ਗੱਲ ਕਰੀਏ, ਜਿਵੇਂ ਬੇਟੀ ਬਚਾਓ ਬੇਟੀ ਪੜ੍ਹਾਓ, ਇਸ ਤਰ੍ਹਾਂ ਦੇ ਜਿਹੜੀਆਂ ਮੁਹਿੰਮ ਚੱਲ ਰਹੀਆਂ ਹਨ ਤੇ ਸਰਕਾਰ ਨੇ ਹੋਰ ਵੀ ਬਹੁਤ ਸਾਰੀਆਂ ਪਾਲਿਸੀਜ਼ ਜਿਹੜੀਆਂ ਹੈ ਉਹ ਡਿਜ਼ਾਈਨ ਕੀਤੀਆਂ ਹਨ specially for the girls, so that ਉਹ ਲੜਕੀਆਂ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਖੜੀਆਂ ਹੋ ਸਕਣ ਤੇ ਆਪਣੇ ਮਾਂ-ਬਾਪ ਦੇ ਉੱਤੇ ਕੋਈ ਵੀ ਬੋਝ ਨਾ ਬਣਨ ਤੇ ਇੱਕ ਸੁਸਾਇਟੀ ਜਿਹੜੀ ਸਾਡੀ ਬੈਲੈਂਸਡ ਜਿਹੜੀ ਸੁਸਾਇਟੀ ਹੋਵੇ, ਜਿਹਦੇ ਵਿੱਚ ਕੁੜੀਆਂ ਨੂੰ ਪਿੱਛੇ ਰਹਿਣ ਦੀ ਕੋਈ ਉਹ ਜ਼ਰੂਰਤ ਨਹੀਂ ਹੈ। ਅੱਜ ਦੇ ਸਮੇਂ ਦੇ ਵਿੱਚ ਉਹਨਾਂ ਨੂੰ ਬਸ ਸਿਰਫ ਇੱਕੋ ਹੀ ਗੱਲ ਹੈ ਕਿ ਹਾਰਡ ਵਰਕ ਕਰਕੇ, ਪੜ੍ਹ ਕੇ ਔਰ ਵਧੀਆ ਤਰੀਕੇ ਦੇ ਨਾਲ ਉਹ ਉਹਨਾਂ ਨੂੰ ਨੌਕਰੀਆਂ ਜਿਹੜੀਆਂ ਜੁਆਇਨ ਕਰਨੀਆਂ ਚਾਹੀਦੀਆਂ ਹਨ। ਔਰ ਸਾਨੂੰ as a society, being a parent, ਸਾਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈਗਾ ਕਿ ਲੜਕੀਆਂ ਨੂੰ ਖਾਸ ਕਰਕੇ ਜਿਹੜਾ ਉਹ ਪੜ੍ਹਾਇਆ ਜਾਵੇ, ਉਹਨਾਂ ਨੂੰ ਆਪਣੇ ਪੈਰਾਂ ਤੇ ਖੜ੍ਹਾ ਕੀਤਾ ਜਾਵੇ ਤਾਂ ਜੋ ਉਹ ਕਿਸੇ ਤੇ ਬੋਝ ਨਾ ਹੋਣ। Thank you very
ਸਾਡੇ ਕਾਲਜ ਦੇ ਵਿੱਚ ਰਾਸ਼ਟਰੀ ਬਾਲਿਕਾ ਦਿਵਸ ਮਨਾਇਆ ਗਿਆ ਹੈ, ਜਿਸ ਦੇ ਵਿੱਚ ਸਾਡੇ ਪ੍ਰਿੰਸੀਪਲ ਸਰ ਵੱਲੋਂ ਔਰ ਬਾਕੀ ਸਾਰੇ ਟੀਚਰਸ ਵੱਲੋਂ ਗਰਲਸ ਦੇ ਨਾਲ ਕਾਫੀ ਡਿਸਕਸ਼ਨ ਕੀਤੀ ਗਈ ਹੈ ਔਰ ਬੱਚਿਆਂ ਵੱਲੋਂ ਵੀ ਕਾਫੀ ਸਵਾਲ ਜਵਾਬ ਕੀਤੇ ਗਏ। ਉਹਨਾਂ ਵੱਲੋਂ ਆਪਣਾ ਜੋ ਓਪੀਨੀਅਨ ਹੈ ਉਹ ਵੀ ਸਾਡੇ ਨਾਲ ਸਾਂਝਾ ਕੀਤਾ ਗਿਆ। ਇਸ ਪ੍ਰੋਗਰਾਮ ਦੇ ਵਿੱਚ ਜੋ ਸਾਡਾ ਮੁੱਖ ਮੰਤਵ ਸੀ, ਉਹ ਇਹੀ ਸੀਗਾ ਕਿ ਲੜਕੀਆਂ ਨੂੰ ਅਵੇਅਰ ਕੀਤਾ ਜਾਏ ਕਿ ਉਹ ਆਪਣੇ ਆਪ ਨੂੰ ਕਿਸੇ ਤਰੀਕੇ ਨਾਲ ਲੜਕਿਆਂ ਤੋਂ ਘੱਟ ਨਾ ਸਮਝਣ ਔਰ ਆਪਣੇ ਪੇਰੈਂਟਸ ਨੂੰ ਔਰ ਆਪਣੇ ਇਲਾਕੇ ਦੇ ਲੋਕਾਂ ਨੂੰ ਵੀ ਜਾ ਕੇ ਇਸ ਪ੍ਰਤੀ ਜਾਗਰੂਕ ਕਰਨ ਕਿ ਕੁੜੀਆਂ ਕਿਸੇ ਤਰ੍ਹਾਂ ਦਾ ਬੋਝ ਨਹੀਂ ਹੁੰਦੀਆਂ, ਸਗੋਂ ਅਗਰ ਉਹਨਾਂ ਨੂੰ ਵਧੀਆ ਤਰੀਕੇ ਨਾਲ ਮੌਕੇ ਦਿੱਤੇ ਜਾਂਦੇ ਨੇ, ਐਜੂਕੇਟ ਕੀਤਾ ਜਾਂਦਾ ਹੈ, ਤਾਂ ਉਹ ਵੀ ਆਪਣੇ ਸਮਾਜ ਲਈ, ਆਪਣੇ ਘਰ ਲਈ, ਆਪਣੇ ਪਰਿਵਾਰ ਲਈ ਬਹੁਤ ਕੁਝ ਕਰ ਸਕਦੀਆਂ ਨੇ।
ਸਰ, ਮੈਂ ਸਮਾਜ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਕੁੜੀਆਂ ਨੂੰ ਬੋਝ ਨਾ ਸਮਝਿਆ ਜਾਵੇ, ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ ਜਾਵੇ ਤਾਂ ਕਿ ਉਹ ਵੀ ਆਪਣੇ ਆਪ ਨੂੰ ਇੰਪਰੂਵ ਕਰ ਸਕਣ ਵੀ ਹਾਂ, ਅਸੀਂ ਵੀ ਕੁਝ ਕਰ ਸਕਦੇ ਹਾਂ। ਹਮੇਸ਼ਾ ਹੀ ਕੁੜੀਆਂ ਨੂੰ ਸਮਝਿਆ ਜਾਂਦਾ ਵੀ ਇਹ ਕੁਝ ਨਹੀਂ ਕਰ ਸਕਦੀਆਂ, ਲੇਕਿਨ ਕੁੜੀਆਂ ਆਪਣੀ ਮਿਹਨਤ ਨਾਲ ਬਹੁਤ ਆਪਣੇ ਅਹੁਦਿਆਂ ਨੂੰ ਹਾਸਲ ਕਰ ਰਹੀਆਂ ਨੇ ਤੇ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਹਾਂ, ਅਸੀਂ ਹਰ ਇੱਕ ਕੰਮ ਨੂੰ ਆਪਣਾ ਕਰ ਸਕਦੇ ਹਾਂ। ਲੇਕਿਨ ਕਦੇ ਕਦੇ ਪੇਰੈਂਟਸ ਵੀ ਇਸ ਗੱਲ ਨੂੰ ਨਹੀਂ ਸਮਝਦੇ ਵੀ ਸਾਡੀਆਂ ਕੁੜੀਆਂ ਕੁਝ ਕਰ ਸਕਦੇ ਨੇ। ਉਹਨਾਂ ਨੂੰ ਵੀ ਦਬਾ ਕੇ ਰੱਖਿਆ ਜਾਂਦਾ, ਆਪਣੇ ਘਰ ਦੀ ਚਾਰ ਦੀਵਾਰੀ 'ਚ ਰੱਖਿਆ ਜਾਂਦਾ। ਉਹ ਸੋਚਦੇ ਨੇ ਵੀ ਸਮਾਜ ਸਾਨੂੰ ਕੀ ਕਹੂਗਾ ਜੇਕਰ ਸਾਡੀਆਂ ਕੁੜੀਆਂ ਬਾਹਰ ਜਾਣਗੀਆਂ, ਲੇਕਿਨ ਇਹ ਗੱਲ ਬਿਲਕੁਲ ਗਲਤ ਹੈ। ਸਮਾਜ ਦੀ ਸੋਚ ਨੂੰ ਆਪਣੇ ਨਕਾਰੋ ਤੇ ਆਪਣੀ ਕੁੜੀਆਂ ਨੂੰ ਬਾਹਰ ਜਾ ਕੇ ਉਹਨਾਂ ਨੂੰ ਅਹੁਦੇ 'ਤੇ ਆਉਣ ਦਾ ਇੱਕ ਮੌਕਾ ਦੇਣਾ ਚਾਹੀਦਾ ਵੀ ਹਾਂ, ਸਾਡੀਆਂ ਕੁੜੀਆਂ ਕੁਝ ਕਰ ਸਕਦੇ ਨੇ, ਸਾਡੀਆਂ ਕੁੜੀਆਂ ਕਿਸੇ ਮੁੰਡਿਆਂ ਤੋਂ ਘੱਟ ਨਹੀਂ ਹੈ। Thank you.